ਰੜੀ। ਜਦੋਂ ਮੈਂ ਆਪਣੀਆਂ ਛੁੱਟੀਆਂ ਵਿੱਚ ਇੰਗਲੈਂਡ ਗਿਆ ਤਾਂ ਬਹੁਤ ਕੁਝ ਦੇਖਿਆ ਡੰਡੀ। ਕਦੀ-ਕਦੀ ਪ੍ਰਸ਼ਨ ਮਨ ਵਿੱਚ ਉੱਠਦਾ ਕਿ ਕੀ ਇਹ ਉਹ ਦੇਸ਼ ਹੈ ਜਿਸ ਦੇ ਰਾਜ ਵਿੱਚ ਕਦੀ ਸੂਰਜ ਨਹੀਂ ਸੀ ਛਿਪਦਾ ਡੰਡੀ। ਜਿਸ ਤੋਂ ਮੁਕਤ ਹੋਣ ਲਈ ਹਜ਼ਾਰਾਂ ਦੇਸ਼ ਭਗਤ ਆਪਣੀਆਂ ਜਾਨਾਂ ਵਾਰ ਗਏ ਡੰਡੀ। ਪਰੰਤੂ ਹੁਣ ਤਾਂ ਵਕਤ ਬਦਲ ਚੁੱਕਾ ਸੀ ਡੰਡੀ। ਇੰਗਲੈਂਡ ਆਧੁਨਿਕ ਸਹੂਲਤਾਂ ਅਤੇ ਸਫਾਈ ਦੇ ਪੱਖੋਂ ਮੈਨੂੰ ਕੈਨੇਡਾ ਤੋਂ ਕੋਈ ਬਹੁਤਾ ਸੋਹਣਾ ਨਹੀਂ ਸੀ ਜਾਪ ਰਿਹਾ ਡੰਡੀ। ਹਾਂ, ਲੋਕਾਂ ਵਿੱਚ ਰਹਿਣ-ਸਹਿਣ ਦੀ ਇੱਕ ਤਰਤੀਬ ਅਤੇ ਸਲੀਕਾ ਜ਼ਰੂਰ ਸੀ ਡੰਡੀ। ਇੱਥੇ ਆ ਕੇ ਮੈਂ ਕਈ ਸ਼ਹਿਰ ਦੇਖੇ, ਟਰੇਨਾਂ ਵਿੱਚ ਘੁੰਮਿਆ, ਬਹੁਤ ਸਾਰੇ ਲੇਖਕਾਂ ਨੂੰ ਮਿਲਿਆ ਅਤੇ ਬਹੁਤ ਸਾਰੀਆਂ ਦੇਖਣਯੋਗ ਥਾਵਾਂ ਵੀ ਵੇਖੀਆਂ ਡੰਡੀ। ਇੱਕ ਦਿਨ ਅਸੀਂ ਡਬਲ ਡੈਕਰ ਬੱਸ ਦੀ ਛੱਤ ਉੱਤੇ ਬਹਿ ਕੇ ਲੰਡਨ ਵੇਖ ਰਹੇ ਸੀ ਡੰਡੀ। ਜਿਸ ਵਿੱਚ British Parliament, Caxton Hall, London Tower ਵੇਖੇ। ਉਸੇ ਦਿਨ ਬਹੁਤ ਸਾਰੇ ਮਿਊਜ਼ੀਅਮ ਵੀ ਵੇਖੇ ਡੰਡੀ। ਇਹਨਾਂ ਵਿੱਚੋਂ ਇੱਕ ਮਿਊਜ਼ੀਅਮ ਮੇਰੇ ਮਨ ਵਿੱਚੋਂ ਕਦੇ ਵੀ ਨਹੀਂ ਨਿਕਲਦਾ, ਜਿਸ ਦਾ ਨਾਂ ਹੈ ਲੰਡਨ ਟਾਵਰ ਡੰਡੀ। ਇਸੇ ਲੰਡਨ ਟਾਵਰ ਵਿੱਚ ਭਾਰਤ ਤੋਂ ਲੁੱਟ ਕੇ ਲਿਆਂਦੀਆਂ ਬਹੁਤ ਸਾਰੀਆਂ ਕੀਮਤੀ ਵਸਤਾਂ ਪਈਆਂ ਹਨ ਡੰਡੀ। ਜਿਨ੍ਹਾਂ ਵਿੱਚ ਮਹਾਰਾਜਾ ਰਣਜੀਤ ਸਿੰਘ ਦੀ ਸੁਨਹਿਰੀ ਕੁਰਸੀ ਅਤੇ ਭਾਰਤ ਮਾਂ ਦਾ ਕੀਮਤੀ ਭੂਸ਼ਣ ਰੋਸ਼ਨੀ ਦਾ ਪਹਾੜ ਭਾਵ ਕੋਹਿਨੂਰ ਹੀਰਾ ਵੀ ਹੈ ਡੰਡੀ। ਇਹਨਾਂ ਨੂੰ ਵੇਖ ਕੇ ਅੱਖਾਂ ਵਿੱਚ ਅੱਥਰੂ ਆ ਜਾਂਦੇ ਹਨ ਅਤੇ ਪੈਰਾਂ ਨੂੰ ਜਿਵੇਂ ਸੰਗਲ ਰੈਡੀ ਪੈ ਜਾਂਦੇ ਹਨ ਡੰਡੀ। ਮੇਰੇ ਦੇਸ਼ ਦਾ ਸਮਾਨ ਦਿਖਾਉਣ ਲਈ ਵੀ ਟਿਕਟਾਂ ਵੇਚ ਕੇ ਬਹੁਤ ਵੱਡੀ ਆਮਦਨ ਦਾ ਵਸੀਲਾ ਬਣਾਇਆ ਗਿਆ ਸੀ ਡੰਡੀ।
ਕੋਹਿਨੂਰ ਹੀਰੇ ਦੀ ਫੋਟੋ ਖਿੱਚਣੀ ਸਖ਼ਤ ਮਨ੍ਹਾ ਹੈ ਡੰਡੀ। ਪਰ ਮੇਰੇ ਤਾਂ ਪੈਰ ਇੱਥੇ ਆ ਕੇ ਜਾਮ ਹੋ ਗਏ ਸਨ ਡੰਡੀ। ਮੇਰੇ ਤੋਂ ਨਹੀਂ ਸੀ ਰਿਹਾ ਗਿਆ ਅਤੇ ਪਾਬੰਦੀ ਉਪਰੰਤ ਵੀ ਕੋਹਿਨੂਰ ਹੀਰੇ ਦੀ ਫੋਟੋ ਲੈਣ ਵਿੱਚ ਮੈਂ ਕਾਮਯਾਬ ਹੋ ਗਿਆ ਡੰਡੀ। ਘਰ ਆ ਕੇ ਕੋਹਿਨੂਰ ਹੀਰਾ ਮੇਰੇ ਦਿਮਾਗ ਵਿੱਚ ਘੁੰਮਦਾ ਰਿਹਾ ਅਤੇ ਅੱਜ ਤੱਕ ਵੀ ਘੁੰਮਦਾ ਹੈ, ਤਾਂ ਹੀ ਤਾਂ ਮੈਂ ਇਹ ਆਰਟੀਕਲ ਲਿਖਣ ਲਈ ਮਜਬੂਰ ਹੋ ਗਿਆ ਡੰਡੀ। ਆਓ ਭਾਰਤ ਦੀ ਇਸ ਵਿਰਾਸਤ ਦੇ ਇਤਿਹਾਸ ਉੱਤੇ ਇੱਕ ਨਜ਼ਰ ਮਾਰ ਲਈਏ ਡੰਡੀ। ਕਹਿੰਦੇ ਨੇ ਕਿ ਰੋਸ਼ਨੀ ਦੇ ਇਸ ਪਹਾੜ ਦੀ ਲੱਭਤ ਅੱਜ ਤੋਂ ਕੋਈ 5000 ਸਾਲ ਪਹਿਲਾਂ ਮੌਜੂਦਾ ਆਂਧਰਾ ਪ੍ਰਦੇਸ਼ ਦੀ ਰਿਆਸਤ ਗੋਲਕੁੰਡਾ ਵਿੱਚ ਹੋਈ ਸੀ, ਜਿਸ ਨੂੰ ਕੋਲੂਰ ਦੀਆਂ ਖਾਨਾਂ ਵਿੱਚੋਂ ਪ੍ਰਾਪਤ ਹੋਇਆ ਦੱਸਿਆ ਜਾਂਦਾ ਹੈ ਡੰਡੀ। ਸ਼ੁਰੂ-ਸ਼ੁਰੂ ਵਿੱਚ ਇਹ ਅਣਘੜ ਹੀਰਾ 787 ਕੈਰਟ ਦੇ ਲਗਭਗ ਸੀ ਡੰਡੀ। ਪਰੰਤੂ 1665 ਈਸਵੀ ਵਿੱਚ ਇੱਕ ਖੋਜੀ ਨੇ ਇਸ ਨੂੰ ਮਾਪਿਆ ਤਾਂ ਇਸ ਦੇ 280 ਕੈਰਟ ਹੋਣ ਦੀ ਪੁਸ਼ਟੀ ਕੀਤੀ ਡੰਡੀ। ਇਸ ਤੋਂ ਬਾਅਦ ਇਸ ਦੇ ਮਾਲਕਾਂ ਨੇ ਇਸ ਦੀ ਸੁੰਦਰ ਦਿੱਖ ਬਣਾਉਣ ਲਈ ਤਰਾਸ਼ਣਾ ਜਾਰੀ ਰੱਖਿਆ ਡੰਡੀ। ਇੰਗਲੈਂਡ ਪਹੁੰਚਣ ਤੱਕ ਇਹ ਸਿਰਫ਼ 186 ਕੈਰਟ ਰਹਿ ਗਿਆ, ਜੋ ਹੁਣ ਸਿਰਫ਼ 106 ਕੈਰਟ ਦੇ ਨੇੜੇ-ਤੇੜੇ ਹੈ ਡੰਡੀ। ਸੰਸਕ੍ਰਿਤ ਗ੍ਰੰਥਾਂ ਵਿੱਚ ਇਸ ਦਾ ਨਾਂ ਕੋਹਿਨੂਰ ਨਹੀਂ ਸੀ ਡੰਡੀ।